ਵੇ ਮੈਂ ਅੱਡ ਕੇ ਖੁਦਾ ਦੇ ਅੱਗੇ ਪੱਲਾ, ਵੇ ਮੈਂ ਅੱਡ ਕੇ ਖੁਦਾ ਦੇ ਅੱਗੇ ਪੱਲਾ, ਚੰਨਾ ਮੈਂ ਤੇਰੀ ਖੈਰ ਮੰਗਦੀ, ਖੈਰ ਮੰਗਦੀ, ਮੈਂ ਤੇਰੀ ਖੈਰ ਮੰਗਦੀ, ਚੰਨਾ ਮੈਂ ਤੇਰੀ ਖੈਰ ਮੰਗਦੀ, ਚੰਨਾ ਮੈਂ ਤੇਰੀ ਖੈਰ ਮੰਗਦੀ। ਅੱਖੀਆਂ ਬਣਾ ਕੇ ਹੁਣ ਮੁੱਖ ਨਾ ਤੂੰ ਮੋੜ ਵੇ, ਤੇਰੇ ਬਿਨਾਂ ਮੈਨੂੰ ਕਿਸੇ ਚੀਜ਼ ਦੀ ਨਾ ਲੋੜ ਵੇ। ਅੱਖੀਆਂ ਬਣਾ ਕੇ ਹੁਣ ਮੁੱਖ ਨਾ ਤੂੰ ਮੋੜ ਵੇ, ਤੇਰੇ ਬਿਨਾਂ ਮੈਨੂੰ ਕਿਸੇ ਚੀਜ਼ ਦੀ ਨਾ ਲੋੜ ਵੇ। ਵੇ ਮੈਂ ਅੱਡ ਕੇ ਖੁਦਾ ਦੇ ਅੱਗੇ ਪੱਲਾ, ਵੇ ਮੈਂ ਅੱਡ ਕੇ ਖੁਦਾ ਦੇ ਅੱਗੇ ਪੱਲਾ, ਚੰਨਾ ਮੈਂ ਤੇਰੀ ਖੈਰ ਮੰਗਦੀ, ਖੈਰ ਮੰਗਦੀ, ਮੈਂ ਤੇਰੀ ਖੈਰ ਮੰਗਦੀ, ਚੰਨਾ ਮੈਂ ਤੇਰੀ ਖੈਰ ਮੰਗਦੀ, ਚੰਨਾ ਮੈਂ ਤੇਰੀ ਖੈਰ ਮੰਗਦੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਮਨਪ੍ਰੀਤ ਹਾਜ਼ਰ ਹੋ ਗਿਆ New Zealand ਦੇ ਸ਼ਹਿਰ ਟਾਕਾਨਿਨੀ ਤੋਂ। ਸੋ ਇਸ ਟਾਈਮ ਤੁਸੀਂ ਦੇਖ ਰਹੇ ਹੋ ਜਿਵੇਂ ਮੇਰੇ ਪਿੱਛੇ ਇਸ ਟਾਈਮ 6ਵੀਆਂ ਜਿਹੜੀਆਂ New Zealand ਸਿੱਖ ਗੇਮਸ ਆ, ਉਹਨਾਂ ਦੀ ਆਰੰਭਤਾ ਜਿਹੜੀ ਉਹ ਹੋ ਚੁੱਕੀ ਆ। ਸੋ ਕਬੱਡੀ ਦਾ ਮੈਚ ਆ ਜਿਹੜਾ ਉਹ ਹੋ ਚੁੱਕਿਆ ਤੇ ਜੇ ਸਵੇਰ ਤੋਂ ਗੱਲ ਕਰੀਏ, ਵਾਲੀਬਾਲ ਹੋ ਗਿਆ, ਸੋਕਰ ਹੋ ਗਈ ਤੇ ਨੈਟਬਾਲ ਹੋ ਗਿਆ, ਜਿਹੜੇ ਮੈਚ ਆ ਲਗਾਤਾਰ ਚੱਲ ਰਹੇ ਆ। ਤੋ ਸਟੇਜ ਤੇ ਜਿਹੜਾ ਇਸ ਟਾਈਮ ਗੱਤਕੇ ਦੀ ਪਰਫਾਰਮੈਂਸ ਆ ਉਹ ਵੀ ਚੱਲ ਰਹੀ ਆ। ਸੋ ਹੋਰ ਇੱਥੇ ਜਿਹੜੀਆਂ ਐਕਟੀਵਿਟੀਜ਼ ਆ ਕੀ ਕੀ ਹੋ ਰਹੀਆਂ, ਉਹਨਾਂ ਬਾਰੇ ਇੱਥੇ ਜਿਹੜੇ ਪ੍ਰਬੰਧਕ ਆ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਲੋਕਾਂ ਤੋਂ ਵੀ ਨਾਲ ਵਿਊ ਆ ਜਿਹੜੇ ਲੈਣ ਦੀ ਕੋਸ਼ਿਸ਼ ਕਰਦੇ ਆ, ਜਾਣਦੇ ਆ ਉਹਨਾਂ ਦਾ ਕੀ ਕਹਿਣਾ ਕਿ New Zealand ਦੇ ਵਿੱਚ 6ਵੀਆਂ ਸਿੱਖ ਗੇਮਸ ਆ ਜਿਹੜੀਆਂ ਹੋ ਰਹੀਆਂ। ਸੋ ਇਸ ਤਰ੍ਹਾਂ ਦੇ ਜਿਹੜੇ ਇਵੈਂਟ ਆ ਉਹ ਜਦੋਂ ਪੰਜਾਬ ਤੋਂ ਬਾਹਰ ਇੱਕ ਜਿਹੜਾ ਵਿਦੇਸ਼ਾਂ ਦੇ ਵਿੱਚ ਪੰਜਾਬ ਵੱਸਦਾ ਉੱਥੇ ਹੁੰਦੇ ਆ ਤਾਂ ਚੰਗਾ ਜ਼ਰੂਰ ਲੱਗਦਾ, ਆਪਣੇ ਪੰਜਾਬ ਦੇ ਜਿਹੜੇ ਮੇਲੇ ਆ ਉਹ ਯਾਦ ਜ਼ਰੂਰ ਆਉਂਦੇ ਆ। ਸੋ ਵਿਦੇਸ਼ਾਂ ਦੇ ਵਿੱਚ ਇਕੱਠੇ ਹੋਣ ਦਾ ਜੀ, ਭਾਈਚਾਰੇ ਨੂੰ ਇਕੱਠੇ ਮਿਲ ਬੈਠਣ ਦਾ ਜਿਹੜਾ ਇੱਕ ਤਰੀਕਾ ਇਹ, ਤੇ ਨਾਲ ਦੀ ਨਾਲ ਆਪਣੇ ਬੱਚਿਆਂ ਨੂੰ ਆਪਣੀ ਵਿਰਾਸਤ, ਆਪਣੇ ਵਿਰਸੇ ਨਾਲ ਜੋੜ ਕੇ ਰੱਖਣ ਦੇ ਲਈ ਇਸ ਤਰ੍ਹਾਂ ਦੇ ਜਿਹੜੇ ਇਵੈਂਟ ਆ ਵੱਖ-ਵੱਖ ਦੇਸ਼ਾਂ ਦੇ ਵਿੱਚ ਕਰਵਾਏ ਜਾਂਦੇ ਆ। ਸੋ New Zealand ਦੇ ਵਿੱਚ ਇਹ 6ਵੀਆਂ ਸਿੱਖ ਗੇਮਾਂ ਜਿਹੜੀਆਂ ਉਹ ਹੋ ਰਹੀਆਂ, ਸੋ ਉਹਨਾਂ ਦੀ ਕਵਰੇਜ ਲਈ ਅਸੀਂ ਇੱਥੇ ਪਹੁੰਚੇ ਹਾਂ ਤੇ ਦੇਖਦੇ ਹਾਂ ਇੱਥੇ ਹੋਰ ਕੀ ਕੀ ਜਿਹੜਾ ਚੱਲ ਰਿਹਾ। ਸੋ ਜਿਹੜੀ ਬੰਬੇ ਹਿੱਲ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨਾਂ ਵੱਲੋਂ ਜਿਹੜਾ ਇੱਥੇ ਖਾਣ ਪੀਣ ਦਾ ਪ੍ਰਬੰਧ ਆ, ਲੰਗਰਾਂ ਦੇ ਪ੍ਰਬੰਧ ਆ, ਉਹ ਵੀ ਕੀਤੇ ਗਏ ਆ। ਨਿਗਾਹ ਤੇ ਵੀ ਮਾਰਾਂਗੇ।
Sat Sri Akal, my friends. Look, it's such a beautiful occasion here today. We've got the spring rain, which is a New Zealand thing, and rain is a blessing. So we've cut the ribbon here inside. And I'm so excited for this wonderful weekend for our friends, for our families, and thank you to our Sikh community for bringing your culture into our beautiful country of New Zealand. I'm standing here with our Deputy Mayor, Desley Simpson, and our Chair for Papakura, Brent Catchpole, and one of the Papakura local boards, Kelvin Hyde, as well. And if you don't mind, can I pass this on? Just a quick message for our Sikh community.
Sat Sri Akal, and thank you to the Sikh community for all your culture. On behalf of Auckland, we truly appreciate you. All the best for the games. It's going to be a great weekend, I'm sure. Sorry about the weather, but at the end of the day, the games will live on. Thank you.
As the chair of the Papakura Local Board, we welcome the Sikh community here at these games. It's a wonderful opportunity for this community to get together and have a wonderful time.
Sat Sri Akal, great to have you all here. As somebody who actually works on the grounds, it's a wonderful to be able to provide the facilities and work alongside the team here. And I look forward to coming back tomorrow and watching some of the games and seeing how it all goes. Good luck.
And finally, what I'd like to do is I'd really like to thank everyone that's volunteered their time and their finances for today to come together. And I want to include as well people like Gurwinder, and we've got Gurjinder and Daljit and Tara, part of the key, and Jack, part of the key organising committee, doing this for our communities. So thank you very much, my friend.
ਹੋ ਬਾਰੀ ਖੋਲ੍ਹ ਕੇ ਵਾਹਿਗੁਰੂ ਬੋਲ ਕੇ, ਬਾਰੀ ਖੋਲ੍ਹ ਕੇ ਵਾਹਿਗੁਰੂ ਬੋਲ ਕੇ, ਸੀਟ ਉੱਤੇ ਬਹਿ ਜਾ ਬੱਲੀਏ, ਨਵਾਂ ਲੈ ਲਿਆ ਟਰੱਕ ਤੇਰੇ ਬਾਬਿਆਂ ਦੇ ਚੱਲ ਚੱਲੀਏ। ਨਵਾਂ ਲੈ ਲਿਆ ਟਰੱਕ ਤੇਰੇ ਯਾਰ ਬਾਬਿਆਂ ਦੇ ਚੱਲ ਚੱਲੀਏ। ਹੋ ਮੌਜਾਂ ਮਾਰਦਾ ਥਰੀਕੇ ਵਾਲਾ ਦੇਵ ਨੀ, ਨਾਲੇ ਨੋਟਾਂ ਨਾਲ ਭਰੀ ਰਹਿੰਦੀ ਜੇਬ ਨੀ। ਮੌਜਾਂ ਮਾਰਦਾ ਥਰੀਕੇ ਵਾਲਾ ਦੇਵ ਨੀ, ਨਾਲੇ ਨੋਟਾਂ ਨਾਲ ਭਰੀ ਰਹਿੰਦੀ ਜੇਬ ਨੀ। ਪੁੱਤ ਜੱਟਾਂ ਦੇ ਡਰਾਈਵਰ, ਪੁੱਤ ਜੱਟਾਂ ਦੇ ਡਰਾਈਵਰ।
ਮੇਰੇ ਟਰੱਕਾਂ ਦੇ ਸੋਚਦੀ ਕੀ ਖੜੀ ਬੱਲੀਏ, ਨਵਾਂ ਲੈ ਲਿਆ ਟਰੱਕ ਤੇਰੇ ਬਾਬਿਆਂ ਦੇ ਚੱਲ ਚੱਲੀਏ। ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਬਾਬਿਆਂ ਦੇ ਚੱਲ ਚੱਲੀਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਭ ਤੋਂ ਪਹਿਲਾਂ ਹਰਮਨ, ਤੁਹਾਡਾ thanks ਆ ਜਿਹੜਾ ਤੁਸੀਂ ਸਾਨੂੰ ਇੱਥੇ ਸਿੱਖ ਗੇਮ ਦੀਆਂ ਫੋਟੋ, ਜਿਹੜਾ ਸਿੱਖ ਗੇਮ ਨੂੰ ਕਵਰ ਕਰਨ ਲਈ ਇੱਥੇ ਪਹੁੰਚੇ ਆ। New Zealand ਦੀਆਂ ਸਿੱਖ ਖੇਡਾਂ ਹੋ ਰਹੀਆਂ, ਜਿੱਥੇ ਹਰਮਨ ਸਾਡੇ ਕੋਲ ਇਨ ਕਵਰੇਜ ਕਰਨ ਲਈ ਪਹੁੰਚਿਆ ਸੀ। ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ ਆ। ਜਿੰਨੇ ਵੀ ਸਰੋਤੇ ਸਾਨੂੰ ਸੁਣ ਰਹੇ ਆ ਜਾਂ ਸਾਡੀ ਇਹ ਵੀਡੀਓ ਦੇਖਣਗੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਇੱਥੇ New Zealand ਦੀਆਂ ਸਿੱਖ ਗੇਮ ਚੱਲ ਰਹੀਆਂ, ਜਿੱਥੇ ਕਿ ਸਾਡੇ 1500 ਤੋਂ ਵੱਧ ਐਥਲੀਟ ਜਿਹੜੇ ਭਾਗ ਲੈ ਰਹੇ ਆ। 17 ਕੈਟਾਗਰੀਜ਼ ਆ। ਸਾਰਿਆਂ ਪਬਲਿਕ ਲਈ ਲੰਗਰ ਦਾ ਪ੍ਰਬੰਧ ਕੀਤਾ ਹੋਇਆ। ਸਾਰੇ ਡਿਗਨਿਟਰੀਜ਼ ਆਏ ਆ। ਜਿਹੜੀ ਸਾਡੀ ਹੁਣ ਓਪਨਿੰਗ ਸੈਰੇਮਨੀ ਹੋਈ ਸੀ, ਅਸੀਂ ਸਾਰਿਆਂ ਨੂੰ, ਜਿੰਨਿਆਂ ਨੇ ਵੀ ਇਹਦੇ ਐਥਲੀਟਸ ਨੇ ਪਾਰਟੀਸਪੇਟ ਕੀਤਾ, ਉਹਨਾਂ ਨੂੰ ਜਿੱਥੇ ਜੀ ਆਇਆਂ ਆਖਦੇ ਆ, ਉੱਥੇ thanks ਵੀ ਕਰਦੇ ਆ। ਅਸੀਂ ਸਾਰੇ ਸਪਾਂਸਰ ਦਾ thanks ਕਰਦੇ ਆ। ਆਲਸੋ ਜਿੰਨਾ ਸਾਰਾ ਮੀਡੀਆ ਨੂੰ ਕਵਰ ਕਰ ਰਿਹਾ, ਉਹਨਾਂ ਨੂੰ ਵੀ ਅਸੀਂ thanks ਕਰਦੇ ਆ, ਜਿਹਦੇ ਬਗੈਰ ਇਹ ਕਵਰੇਜ ਤੁਹਾਡੇ ਤੱਕ ਨਹੀਂ ਪਹੁੰਚ ਸਕਦੀ। ਇਸ ਤੋਂ ਇਲਾਵਾ ਕੱਲ੍ਹ ਨੂੰ ਬੜਾ ਵਧੀਆ ਦਿਨ ਵੀ ਦੱਸਿਆ। ਅੱਜ ਥੋੜ੍ਹਾ ਜਿਹਾ ਮੀਂਹ ਕਰਕੇ ਪ੍ਰੋਬਲਮ ਆ ਗਈ ਆ। ਸਾਰੀ ਜਿੰਨੀ ਵੀ ਲੋਕ ਇੱਥੋਂ ਸਾਡੇ ਲੋਕਲ ਆ, ਉਹਨਾਂ ਨੂੰ ਖੁੱਲ੍ਹਾ ਸੱਦਾ ਕਿ ਆਪਣੀਆਂ ਫੈਮਲੀਆਂ ਸਮੇਤ ਇੱਥੇ ਪਹੁੰਚੋ ਤੇ ਇੰਜੋਏ ਕਰੋ। ਤੇ ਨਾਲ ਸਾਡੇ ਕੋਲ ਕਲਚਰ ਪ੍ਰੋਗਰਾਮ ਵੀ ਆ ਤੇ ਨੈਸ਼ਨਲ ਲੈਵਲ ਤੇ ਸਾਡੇ ਕੋਲੇ ਜਿਹੜੇ ਆ ਗਾਇਕ ਵੀ ਪਹੁੰਚੇ ਹੋਏ ਆ, ਕੇ.ਐਸ. ਮੱਖਣ, ਉਹਨਾਂ ਨੂੰ ਸੁਣਨ ਲਈ ਫੈਮਲੀਆਂ ਸਮੇਤ ਪਹੁੰਚੋ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨੂੰ ਵੇਖ ਕੇ ਨਾ ਸੜੀਏ, ਆਂਢ ਤੇ ਗੁਆਂਢ ਚ ਕਦੇ ਨਾ ਲੜੀਏ। ਖਾਂਦੇ ਪੀਂਦਿਆਂ ਨੂੰ ਵੇਖ ਕੇ ਨਾ ਸੜੀਏ, ਆਂਢ ਤੇ ਗੁਆਂਢ ਚ ਕਦੇ ਨਾ ਲੜੀਏ। ਮੇਰੀ ਤੇਰੇ ਜਾ ਕੇ ਵੀ ਕਦੇ ਨਹੀਂ ਖਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ। ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ। ਕੰਨਿਆ ਕੁਆਰੀ ਨੂੰ ਨੀ ਗਾਲ ਕੱਢੀਦੀ, ਆਪਣੀ ਵਿਆਹੀ ਵੀ ਕਦੇ ਨਹੀਂ ਛੱਡੀਦੀ। ਕੰਨਿਆ ਕੁਆਰੀ ਨੂੰ ਨੀ ਗਾਲ ਕੱਢੀਦੀ, ਆਪਣੀ ਵਿਆਹੀ ਵੀ ਕਦੇ ਨਹੀਂ ਛੱਡੀਦੀ। ਇੱਕੋ ਜਿੰਨਾ ਦੁੱਖ ਮਾਪਿਆਂ ਨੂੰ ਜਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ। ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ। ਕਹਿੰਦੇ ਨੇ ਸਿਆਣਾ ਜੱਫਾ ਮਾੜਾ ਅੰਨ੍ਹੇ ਦਾ, ਜੱਟ ਨਾਲ ਰੌਲਾ ਲੋਕੋ ਵੱਟ ਬੰਨੇ ਦਾ। ਕਹਿੰਦੇ ਨੇ ਸਿਆਣਾ ਜੱਫਾ ਮਾੜਾ ਅੰਨ੍ਹੇ ਦਾ, ਜੱਟ ਨਾਲ ਰੌਲਾ ਲੋਕੋ ਵੱਟ ਬੰਨੇ ਦਾ। ਬੁਰਾ ਏ ਵਿਛੋੜਾ ਚਮਕੀਲੇ ਬਾਈ ਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ। ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ।